ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ। ਮੇਰੀ ਵਾਈਫ ਦੀ ਡੈਥ ਹੋ ਗਈ ਆ ਰਾਜਨ ਹਸਪੀਟਲ ਬੱਸ ਸਟੈਂਡ ਦੀ ਅਣਗਹਿਲੀ ਨਾਲ ਹੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। ਸੱਤ ਕੁ ਵਜੇ ਮੇਰੀ ਡਿਲ- ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ ਵੀਹ ਤਰੀਕ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, ਦੋ ਤਿੰਨ ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ ਤਿੰਨ ਚਾਰ ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ।
ਦੀ ਕਰਕੇ ਉਹਨਾਂ ਦੀ ਲੜਕੀ ਦੀ ਮੌਤ ਹੋਈ ਹੈ। ਸੋ ਇਸ ਮਾਮਲੇ ਦੇ ਵਿੱਚ ਬੇਸ਼ੱਕ ਹੁਣ
ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹਸਪੀਟਲ। ਰਜਿੰਦਰਾ ਹਸਪੀਟਲ ਆਉਂਦੇ ਹੀ ਉਹਨਾਂ ਨੇ ਡੈਡ ਡੈਡ ਕਰਾਰ ਕਰ ਦਿੱਤਾ ਜੀ।
ਕਲੀਨਿਕ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਨੂੰ ਇਨਸਾਫ ਦਿਵਾਓ, ਸਾਨੂੰ ਇਨਸਾਫ ਦਿਵਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ। ਮੇਰੀ ਵਾਈਫ ਦੀ ਡੈਥ ਹੋ ਗਈ ਆ ਰਾਜਨ ਹਸਪੀਟਲ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਜੀ।
ਬਾਈ ਜੀ, ਮਸਲਾ ਕੀ ਹੈਗਾ, ਕਿਵੇਂ ਇਹ ਡੈਥ ਹੋਈ ਹੈਗੀ?
ਅ, ਡਾਕਟਰ ਦੀ ਅਣਗਹਿਲੀ ਨਾਲ ਹੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। ਸੱਤ ਕੁ ਵਜੇ ਮੇਰੀ ਡਿਲ- ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ ਵੀਹ ਤਰੀਕ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, ਦੋ ਤਿੰਨ ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ ਤਿੰਨ ਚਾਰ ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ। ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹਸਪੀਟਲ। ਰਜਿੰਦਰਾ ਹਸਪੀਟਲ ਆਉਂਦੇ ਹੀ ਉਹਨਾਂ ਨੇ ਡੈਡ ਡੈਡ ਕਰਾਰ ਕਰ ਦਿੱਤਾ ਜੀ।
ਕਾਰਨ ਕੀ ਸੀਗਾ ਉਰੇ ਲੇਟ ਹੋ ਗਏ ਬਾਈ, ਕੀ ਅਹ, ਰਜਿੰਦਰਾ ਲਿਆਉਂਦੇ ਲਿਆਉਂਦੇ ਉਹਨਾਂ ਨੇ ਦੱਸਿਆ ਨਹੀਂ?
ਉੱਥੋਂ ਹੀ ਰ- ਬੱਚਾ ਤਾਂ ਨਾਰਮਲ ਹੈ ਜੀ, ਕੋਈ ਇੱਦਾਂ ਦਾ ਨਹੀਂ। ਡਾਕਟਰ ਦੀ ਅਣਗਹਿਲੀ ਨਾਲ ਖੂਨ ਬਹੁਤ ਨਿਕਲ ਗਿਆ ਜੀ, ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਹੈਗਾ ਜੀ। ਤਿੰਨ ਤਿੰਨ ਚਾਰ ਘੰਟੇ ਡਿਲੀਵਰੀ ਡਿਲੀਵਰੀ ਚੱਲਦੀ ਰਹੀ ਹੈ ਜੀ।
ਸਿੰਘ ਮੇਰੇ ਭਰਜਾਈ ਜੀ ਨੇ।
ਕੀ ਲੱਗਦੇ ਕੀ ਸੀ?
ਭਾਬੀ ਜੀ ਲੱਗਦੇ।
ਮੇਰੇ ਭਾਬੀ ਜੀ।
ਕੀ ਹੋਇਆ ਬਾਈ ਉੱਥੇ?
ਮਸਲਾ ਇਹ ਹੋਇਆ ਕਿ ਡਾਕਟਰ ਨੇ ਸਾਨੂੰ ਪਹਿਲਾਂ ਤਾਂ ਬਹੁਤ ਜ਼ਿਆਦਾ ਗੁੰਮਰਾਹ ਕਰਿਆ, ਉਹਨਾਂ ਨੇ ਬਹੁਤ ਜ਼ਿਆਦਾ ਅਣਗਹਿਲੀਆਂ ਕਰੀਆਂ, ਆਪਣੀ ਰਿਸਪੌਂਸਿਬਿਲਟੀ ਜਮਾਂ ਹੀ ਨਹੀਂ ਸਮਝੀ ਹੈਗੀ। ਉਹਦੇ ਮੁਤਾਬਕ ਉਹਨਾਂ ਨੇ ਜਮਾਂ ਹੀ ਨਹੀਂ ਉਹਨੂੰ ਅ, ਸਾਨੂੰ ਇੰਨਾ ਗੁੰਮਰਾਹ ਕਰਿਆ ਗਿਆ ਜੀ, ਉਹਦੀ ਤਿੰਨ ਘੰਟੇ ਬਲੀਡਿੰਗ ਹੁੰਦੀ ਹੀ ਰਹੀ, ਜਦ ਕਿ ਸਮੇਂ ਤੋਂ ਪਹਿਲਾਂ ਉਹਦੀ ਡਿਲੀਵਰੀ ਕਰ ਦਿੱਤੀ ਗਈ ਬੱਚੇ ਦੀ, ਬੇਬੀ ਦੀ। ਉਸ ਤੋਂ ਬਾਅਦ ਸਾਨੂੰ ਗੁੰਮਰਾਹ ਕਰਨ ਤੋਂ ਬਾਅਦ ਵੀ ਸਾਨੂੰ ਦੱਸਿਆ ਨਹੀਂ ਗਿਆ ਜੀ, ਸਾਨੂੰ ਕੋਈ ਉਹ ਨਹੀਂ ਇਤਲਾਹ ਨਹੀਂ ਕਰਿਆ। ਦੋ ਘੰਟੇ ਬਾਅਦ ਸਾਨੂੰ ਬੇਬੀ ਦਿੱਤਾ ਉਹਦੇ ਕਹਿਣ ਦੇ ਮੁਤਾਬਕ। ਅਸੀਂ ਬਹੁਤ ਜ਼ੋਰ ਪਾਇਆ ਜੀ ਉਸ ਗੱਲ ਨੂੰ, ਤਾਂ ਉਸ ਤੋਂ ਬਾਅਦ ਵੀ ਸਾਨੂੰ ਸਾਡੀ ਕੋਈ ਸੁਣਵਾਈ ਵੀ ਨਹੀਂ ਤੀ ਹੋ ਰਹੀ। ਜਦ ਕਿ ਅਸ- ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਖੁਦ ਆਪ ਕਿਹਾ ਵੀ ਅਸੀਂ ਨੇ ਤਾਂ ਜ਼ੋਰ ਲਾ ਲਿਆ, ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਹੁਣ ਰਜਿੰਦਰਾ ਰੈਫਰ ਕਰੀਏ ਜਾਂ ਡਾਕਟਰ ਬੁਲਾਈਏ। ਅਸੀਂ ਨੇ ਕਿਹਾ ਵੀ ਨਾਲ ਮੈਂ ਸੀ, ਮੇਰਾ ਬ੍ਰਦਰ ਸੀ, ਮੇਰੀ ਮੰਮੀ ਵੀ ਸੀ ਤੇ ਇੱਕ ਸਾਡੀ ਸਿਸਟਰ ਹੋਰ ਵੀ ਸੀ ਨਾਲ।
ਹਾਂਜੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਨਾ। ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ, ਸਾਨੂੰ ਐਂਬੂਲੈਂਸ ਤੱਕ ਵੀ ਨਹੀਂ ਦਿੱਤੀ ਹੈਗੀ, ਤਾਂ ਉਹਨਾਂ ਨੇ ਥਰਡ ਪਾਰਟੀ ਐਂਬੂਲੈਂਸ ਮੰਗਵਾ ਕੇ ਅਸੀਂ ਨੇ ਉੱਥੋਂ ਰੈਫਰ ਕਰਿਆ ਰਜਿੰਦਰਾ ਦੇ ਵਿੱਚ। ਰਜਿੰਦਰਾ ਦੇ ਵਿੱਚ ਵੀ ਉਹਨਾਂ ਨੇ ਐਵੇਂ ਕਹਿ ਕੇ ਭੇਜਿਆ ਵੀ ਸਾਡੀ ਉੱਥੇ ਡਾਕਟਰ ਨਾਲ ਗੱਲ ਹੋ ਗਈ ਆ, ਵੀ ਸਾਨੂੰ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਇਲਾਜ ਹੋ ਜਾਊਗਾ। ਅਸੀਂ ਨੇ ਕਿਹਾ ਵੀ ਸਾਨੂੰ ਉੱਥੇ ਕਿਸੇ ਨੇ ਨਹੀਂ ਪੁੱਛਣਾ, ਜਦ ਕਿ ਟਰੀਟਮੈਂਟ ਤਾਂ ਤੁਹਾਡੇ ਕੋਲ ਚੱਲ ਰਿਹਾ ਸੀ, ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ, ਉਹਨਾਂ ਨੇ ਆਪਣੇ ਦੋ ਬੰਦੇ ਭੇਜੇ। ਉਹ ਦੋ ਬੰਦੇ ਜਦ ਰਜਿੰਦਰਾ 'ਚੋਂ ਆ ਚੁੱਕੇ ਤਾਂ ਜਦ ਸਾਨੂੰ ਉਹਨਾਂ ਨੇ ਸਿਚੁਏਸ਼ਨ ਦੇਖੀ, ਇੰਨੀ ਕ੍ਰਿਟੀਕਲ ਹੋਈ ਪਈ ਸੀ, ਪੇਸ਼ੈਂਟ ਜਮੀ ਡੈਡ ਹੀ ਸੀ, ਇੱਕ ਤਰ੍ਹਾਂ ਦਾ ਮ੍ਰਿਤਕ ਹੋ ਚੁੱਕਿਆ ਸੀ, ਸਾਰਾ ਉਹਨਾਂ ਦਾ ਬਲੱਡ ਝੜ ਚੁੱਕਿਆ ਸੀ।
ਸਾਰਾ ਬਲੱਡ ਝੜ ਗਿਆ,
ਉਹ ਉੱਥੋਂ ਖਿਸਕ ਗਏ ਜਿਹੜੇ ਉਹਨਾਂ ਨੇ ਨਾਲ ਭੇਜੇ ਸੀ, ਭੱਜ ਗਏ ਜੀ ਬਾਥਰੂਮ ਦਾ ਬਹਾਨਾ ਲਾ ਕੇ, ਉਹ ਜਦੀ ਲੰਘੇ ਜੀ ਉਹ ਉਰੇ ਤੋਂ।
ਉਹ ਭੱਜ ਗਏ ਜੀ।
ਕੋਈ ਰਿਕਾਰਡ ਨਹੀਂ
ਬਹੁਤ
ਮੰਗ ਕੀ ਕਰਦੇ ਹੋ ਬਾਈ?
ਦਿੱਤਾ, ਕੋਈ ਰਿਕਾਰਡ ਨਹੀਂ ਦਿੱਤਾ ਫਾਈਲ।
ਕੋਈ ਰਿਕਾਰਡ ਨਹੀਂ ਦਿੱਤਾ। ਜਿਹੜੀ ਉਹਨਾਂ ਨੇ ਫਾਈਲ ਡਿਲੀਵਰੀ ਵਾਲੀ ਜਿਹੜੀ ਫਾਈਲ ਵੀ ਤਿਆਰ ਕਰੀ ਸੀ, ਆਪਣੇ ਡਾਕੂਮੈਂਟ ਵੀ ਤਿਆਰ ਕਰੇ ਸੀ, ਕੋਈ ਉਹ ਨਹੀਂ ਦਿੱਤਾ ਹੈਗਾ। ਬਕਾਇਦਾ ਸਾਡੇ ਕੋਲ ਜਦੋਂ ਮਰੀਜ਼ ਆਇਆ ਸੀ, ਬਿਲਕੁਲ ਤੰਦਰੁਸਤ ਮਰੀਜ਼ ਸੀ, ਕੋਈ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਇੱਥੋਂ ਤੱਕ ਕਿ ਉਹਨੂੰ ਦਰਦ ਵੀ ਨਹੀਂ ਹੋਇਆ ਹੈਗਾ, ਕੋਈ ਵੀ ਦਰਦ ਨਹੀਂ ਸੀ। ਇਹਨਾਂ ਨੇ ਬਾਰਾਂ ਵਜੇ ਮਰੀਜ਼ ਨੂੰ ਬੁਲਾਇਆ, ਇੱਕ ਦੁਪਹਿਰੇ ਇੱਕ ਵਜੇ ਉਹਨਾਂ ਦਾ ਵੈਸੇ ਇੱਕ ਚੈੱਕਅਪ ਕਰਾਉਣ ਵਾਸਤੇ ਆਏ ਸੀ, ਇੱਕ ਸਿੰਪਲ ਜਿਹੜਾ ਜਿਵੇਂ ਵੀ ਕਰਾਇਆ ਜਾਂਦਾ ਵੀ ਇੱਕ
ਨਾਰਮਲ ਡਰਾਈਵਰੀ ਸੀ, ਨਾਰਮਲ ਸੀ।
ਦੋ ਤਰੀਕ ਦੀ ਡਿਲੀਵਰੀ ਡੇਟ ਆ, ਦੋ ਜੁਲਾਈ, ਦੋ ਜੁਲਾਈ ਤੇ ਧੱਕੇ ਨਾਲ ਭਰਤੀ ਕਰੀ ਹੈ ਜੀ।
ਡਿਲੀਵਰੀ ਦੀ ਡੇਟ ਤਾਂ ਉਹਦਾ ਪਤਾ ਹੀ ਆ ਉਹਨਾਂ ਸਾਰਿਆਂ ਨੂੰ। ਧੱਕੇ ਨਾਲ ਉਹਨਾਂ ਦੀ ਡਿਲੀਵਰੀ ਕਰਾਈ ਗਈ। ਜਦੋਂ ਬਾਰਾਂ ਵਜੇ ਡੇ- ਡੇਢ ਕੁ ਦੇ ਵਜੇ ਆਏ ਸੀ,
ਕੰਟੈਕਟ ਕਰਿਆ ਉਸ ਤੋਂ ਬਾਅਦ ਡਾਕਟਰਾਂ ਨੇ ਤੁਹਾਡੇ ਨਾਲ?
ਸਾਡੇ ਨਾਲ ਕੋਈ ਕੰਟੈਕਟ ਨਹੀਂ ਕਰਿਆ ਜੀ, ਕੋਈ ਮੂੰਹ ਨਹੀਂ ਦਿਖਾਇਆ, ਹੁਣ ਤੱਕ ਕੁਛ ਨਹੀਂ ਵੀ ਉਹਨਾਂ ਨੇ ਆਪਣਾ ਉਹ ਕਰਿਆ ਹੈਗਾ ਜੀ।
ਨਾ ਜੀ, ਨਾ ਜੀ, ਨਾ, ਨੋ ਕੰਟੈਕਟ ਕਰਾਇਆ ਜੀ, ਕੋਈ ਨਹੀਂ ਆਇਆ ਜੀ।
ਸਾਰਾ ਪਿੰਡ ਖੜਾ ਜੀ, ਮੰਗ ਕਰਦੇ ਆ ਵੀ
ਸਾਰਾ ਪਿੰਡ ਖੜਾ ਜੀ,
ਕੋਈ ਨਹੀਂ
ਕਾਰਵਾਈ ਹੋਵੇ ਅੱਗੇ,
ਸਖਤ ਕਾਰਵਾਈ ਉਹ ਡਾਕਟਰ ਦੇ ਖਿਲਾਫ ਸਖਤ ਕਾਰਵਾਈ
ਕਾਰਵਾਈ ਹੋਵੇ। ਅ, ਹਾਂ ਜੀ,
ਅੱਗੇ ਨੂੰ ਹੋਰ
ਚਾਹੀਦੀ ਹੈ ਜੀ।
ਡਾਕਟਰ ਰਾਜਨ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਨੂੰ ਕਿਸੇ ਨੂੰ ਗਾਲਣਗੇ ਇਹ।
ਕੱਲ ਨੂੰ ਕੋਈ ਹੋਰ ਵੀ ਇਹਦਾ
ਰਾਜਨ ਡਾਕਟਰ ਆ, ਰਾਜਨ ਬੱਸ ਸਟੈਂਡ ਦੇ ਪਿਛਲੇ ਪਾਸੇ।
ਰਾਜਨ ਡਾਕਟਰ ਹੈ ਜੀ
ਕੇਸ ਖਰਾਬ ਕਰੂਗਾ ਜੀ ਉਹ।
ਕਿਸੇ ਹੋਰ
ਇਹਦਾ ਹਸਪੀਟਲ ਬੰਦ ਹੋਣਾ
ਪਟਿਆਲੇ ਦਾ।
ਹਾਂ।
ਚਾਹੀਦਾ ਜੀ, ਇਹ ਹਸਪੀਟਲ ਬੰਦ ਹੋਣਾ ਚਾਹੀਦਾ ਜੀ ਇਹਦਾ।
ਬਹੁਤ ਵੀ ਪਹਿਲਾਂ ਵੀ ਇਹਨਾਂ ਦੀਆਂ ਸੁਣੀਆਂ ਗਈਆਂ, ਬੰਦ ਹੋਣਾ ਚਾਹੀਦਾ ਜੀ।
ਕਿਉਂ ਬਈ ਕੱਲ ਹੋਰ ਕਹਿੰਦਾ ਕਰੂ ਸਾਡੇ।
ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਮੂੰਡਖੇੜਾ, ਨਾਭਾ ਰੋਡ, ਪਟਿਆਲਾ।
ਕੀ ਮਸਲਾ ਕੀ ਹੈ?
ਤੇ ਮਸਲਾ ਇਹ ਸੀਗਾ, ਸਾਡੇ ਪਿੰਡ ਤੋਂ ਇਹ ਮੁੰਡਾ ਸਾਡਾ ਭਤੀਜਾ ਹੀ ਆ ਕ੍ਰਿਸ਼ਨ ਸੀ, ਤੇ ਇਸ ਦੀ ਮਿਸਿਜ ਪ੍ਰੈਗਨੈਂਟ ਸੀਗੇ ਤੇ ਕਾਫੀ ਮਹੀਨਿਆਂ ਤੋਂ ਰਾਜਨ ਹਸਪੀਟਲ ਆ ਲਾਹੌਰੀ ਗੇਟ, ਉਹ ਤੋਂ ਟਰੀਟਮੈਂਟ ਚੱਲਦਾ ਸੀ। ਤੇ ਰੂਟੀਨ ਦੇ ਵਿੱਚ ਕੱਲ੍ਹ ਵੀਹ ਤਰੀਕ ਨੂੰ, ਵੀਹ ਜੂਨ ਨੂੰ ਰੂਟੀਨ ਦੇ ਵਿੱਚ ਇਹ ਚੈੱਕਅਪ ਕਰਵਾਉਣ ਆਏ। ਨਾਰਮਲ ਸੀ, ਕੋਈ ਕੋਈ ਪੇਨ ਨਹੀਂ ਸੀ, ਕੁਛ ਨਹੀਂ ਸੀ। ਤੇ ਡਾਕੂਮੈਂਟਸ ਦੇ ਮੁਤਾਬਕ ਜਿਹੜੀ ਡਿਲੀਵਰੀ ਹੋਣੀ ਸੀ ਉਹ ਦੋ ਜੂਨ ਜੁਲਾਈ ਨੂੰ ਹੋਣੀ ਸੀ, ਠੀਕ ਹੈ। ਤੇ ਉਹਨਾਂ ਨੇ ਕੱਲ੍ਹ ਹੀ ਇਹਨਾਂ ਨੂੰ ਰੂਟੀਨ 'ਚ ਕੋਈ ਉਹਨੂੰ ਪ੍ਰੋਬਲਮ ਨਹੀਂ, ਕੋਈ ਦਰਦ ਨਹੀਂ, ਕੁਛ ਨਹੀਂ, ਵੀ ਚੈੱਕਅਪ ਕਰਵਾਉਣਾ। ਤੇ ਉੱਥੇ ਉਹ ਕਹਿੰਦੇ ਵੀ ਅੱਜ ਹੀ ਐਡਮਿਟ ਕਰੋ। ਤੇ ਕ੍ਰਿਸ਼ਨ ਕਹਿੰਦਾ ਵੀ ਅਸੀਂ ਹੁਣੀ ਆਟੋ ਟਾਈਮ ਤਾਂ ਐਡਮਿਟ ਹੋ ਨਹੀਂ ਸਕਦੇ ਇੱਥੇ, ਕਿਉਂਕਿ ਨਾ ਤਾਂ ਅਸੀਂ ਘਰ ਸਾ ਦੱਸ ਕੇ ਆਏ ਕਿਸੇ ਨੂੰ, ਠੀਕ ਆ, ਤੇ ਆਪਣੀ ਮੰਮੀ ਡੈਡੀ ਨੂੰ ਦੱਸਾਂਗੇ, ਨਾ ਕੋਈ ਸਾਡੇ ਕੋਲੇ ਪੈਸੇ। ਇੱਕ ਸਾਡੇ ਨਗਰ ਦੀ ਮਰਜ਼ਾਦਾ ਵੀ ਅਸੀਂ ਜਦੋਂ ਕੋਈ ਵੀ ਸ਼ੁਭ ਕੰਮ ਕਰਦੇ ਹਾਂ ਤਾਂ ਉਹ ਗੁਰੂ ਘਰ ਮੱਥਾ ਟੇਕ ਕੇ ਗੁਰੂ ਘਰ ਮੱਥਾ ਟੇਕਣ ਗਏ। ਜਦੋਂ ਇੱਥੇ ਗਏ ਨਾ, ਉਹ ਇਹਨਾਂ ਦੇ ਦੱਸਣ ਦੇ ਮੁਤਾਬਕ ਯੂਟਰਸ ਦੇ ਅੰਦਰ ਉਹਨਾਂ ਨੇ ਮੈਡੀਸਨ ਰੱਖਤੀ ਪਹਿਲਾਂ ਹੀ।
ਤੇ ਪਿੰਡ ਜਾ ਕੇ ਉਹਦੇ ਪੇਨ ਸ਼ੁਰੂ ਹੋ ਗਈ, ਠੀਕ ਹੈ। ਮੱਥਾ ਟੇਕ ਕੇ ਇੱਥੇ ਐਡ ਇੱਥੇ ਐਡਮਿਟ ਕਰ ਲਿਆ। ਨੀਅਰ ਅਬਾਊਟ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਡਿਲੀਵਰੀ, ਨਾਰਮਲ ਡਿਲੀਵਰੀ ਹੋਈ ਆ, ਬੇਬੀ ਨੇ ਜ- ਜਨਮ ਲਿਆ। ਉਸ ਤੋਂ ਬਾਅਦ ਜਿੱਥੇ ਤੱਕ ਸਾਨੂੰ ਅਨੁਮਾਨ ਹੈਗਾ ਵੀ ਕੋਈ ਅਨਟ੍ਰੇਨਡ ਦਾਈ ਸੀ ਜਿਹਨੇ ਇੱਕ ਲਖਤ ਬੱਚੇ ਨੂੰ ਖਿੱਚਿਆ ਹੋਊਗਾ ਬਾਹਰ, ਤੇ ਉਹਦੀ ਨਾ ਯੂਟਰਸ ਦੇ ਅੰਦਰੋਂ ਪੇਨ, ਉਹ ਸਰੀ ਨਾੜ ਜਿਹੜੀ ਹੈਗੀ ਆਪਣੀ ਖੂਨ ਦੀ ਵੇਨਜ, ਉਹ ਬਲ- ਉਹ ਹੋ ਗਈ, ਕਰੈਕ ਹੋ ਗਈ ਅੰਦਰੋਂ।
ਕਿਹਨੇ ਦੱਸਿਆ ਜੀ ਤੁਹਾਨੂੰ ਇਹ ਗੱਲ?
ਠੀਕ ਹੈ, ਅਸੀਂ ਆਪਣਾ ਅਨੁਮਾਨ ਲਾ ਰਹੇ ਹਾਂ ਕਿ ਬਲੀਡਿੰਗ ਇਸੇ ਤਰੀਕੇ ਨਾਲ ਹੋਈ ਹੈ, ਇੱਕ ਲੱਖ ਤਾਂ ਤਿੰਨ ਘੰਟੇ ਦੇ ਵਿੱਚ ਇੰਨਾ ਖੂਨ ਨਿਕਲ ਜਾਣਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਪਰਿਵਾਰ ਨੂੰ ਤਿੰਨ ਘੰਟੇ ਮਿਲਣੇ ਨਹੀਂ ਦਿੱਤਾ, ਨਾ ਜੱਚੇ ਨੂੰ ਨਾ ਬੱਚੇ ਨੂੰ, ਦੋਵਾਂ ਨੂੰ ਮਿਲਣ ਨਹੀਂ ਦਿੱਤਾ।
ਕੀ ਕਿਹਾ ਡਾਕਟਰ ਨੇ?
ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਾਹਰ ਬੈਠੋ, ਠੀਕ ਹੈ। ਇਹਨਾਂ ਦੀ ਮੰਮੀ ਨੇ ਡੱਬਾ ਮੰਗਾ ਲਿਆ ਲੱਡੂਆਂ ਦਾ ਵੀ ਲੱਡੂ ਵੰਡਾ ਕੇ। ਆਹ ਬੱਚਾ ਉਰੇ ਆ, ਇਹਨੂੰ ਡਾਕਟਰ ਕਹਿੰਦੇ ਕਹਿੰਦੇ ਤੂੰ- ਤੈਨੂੰ ਕਿਹਨੇ ਕਿਹਾ ਡੱਬਾ ਲੈ ਕੇ ਆਉਣ ਨੂੰ?
ਨਾਰਾਜ਼ਗੀ ਕਰੀ।
ਠੀਕ ਹੈ, ਤਰਾਜ਼ਗੀ ਕੀਤੀ ਉਹਨਾਂ ਨੇ। ਇਸ ਨੂੰ ਕਿਹਾ ਵੀ ਤੈਨੂੰ ਕਿਹਨੇ ਕਿਹਾ ਐਡੀ ਛੇਤੀ ਡੱਬਾ ਲੈ ਕੇ ਆਉਣ ਨੂੰ? ਰਾਤ ਨੂੰ ਨੀਅਰ ਅਬਾਊਟ ਨੇ ਦੱਸਣ ਦੇ ਮੁਤਾਬਕ ਦਸ ਵਜੇ ਉੱਥੋਂ ਕਹਿ ਹਾਂ ਤੇ ਪਤਾ ਲੱਗ ਗਿਆ ਉਹਨਾਂ ਨੂੰ, ਕਿਉਂਕਿ ਸਾਰੀ ਬਲੀਡਿੰਗ ਹੋ ਗਈ ਤੇ ਤਿੰਨ ਘੰਟੇ ਲੰਘ ਗਏ, ਸਾਰਾ ਖੂਨ ਖਤਮ ਹੋ ਗਿਆ।
ਹੁਣ ਮੰਗ ਕੀ ਕਰਦੇ ਹੋ? ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਹੋ ਰਿਹਾ ਤੇ ਅਸੀਂ ਕੰਮ ਉਹ ਆਈ ਸੀ ਸੀ I bank ਦੇ ਵਿੱਚ ਜੌਬ ਕਰਦੀ ਸੀਗੀ ਚੰਡੀਗੜ੍ਹ।
ਕੀ ਕਰਦੀ ਸੀ ਲੜਕੀ?
ਤੇ ਅਸੀਂ ਪ੍ਰਸ਼ਾਸਨ ਤੋਂ ਆਪ ਜੀ ਦੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਵੀ ਡਾਕਟਰ ਦੀ ਅਣਗ- ਅਣਗਹਿਲੀ ਦੇ ਕਾਰਨ ਹੀ ਇਹ ਜਿਹੜਾ ਭਾਣਾ ਵਰਤਿਆ। ਔਰ ਜਦੋਂ ਸਾਨੂੰ ਨਗਰ ਨੂੰ ਪਤਾ ਲੱਗਾ, ਸਾਰਾ ਪਿੰਡ ਸਵੇਰ ਦਾ ਖੜਿਆ। ਸਭ ਦੇ
ਫਿਰ ਰਜਿੰਦਰਾ ਹਸਪੀਟਲ ਆ ਗਏ?
ਰਜਿੰਦਰਾ ਹਸਪੀਟਲ ਜਦੋਂ ਚੈੱਕਅਪ ਕਰਵਾਇਆ ਡਾਕਟਰ ਸਾਹਿਬ ਨੇ, ਇਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਵੀ ਇਹਦੇ 'ਚ ਕੁਝ ਨਹੀਂ ਹੈਗਾ, ਠੀਕ ਹੈ। ਹਾਂਜੀ ਹਾਂਜੀ। ਤੇ ਇੱਥੇ ਗਿਆਨੀ ਵਾਰਡ ਦੇ ਵਿੱਚ ਲਿਆਂਦਾ। ਰਾਤ ਨੂੰ ਸਾਨੂੰ ਬਾਰਾਂ ਵਜੇ ਇਹਨਾਂ ਨੇ ਫੋਨ ਕੀਤਾ, ਅਸੀਂ ਉਰੇ ਆਏ, ਫਿਰ ਮੋਰਚਰੀ 'ਚ ਰੱਖ ਕੇ ਗਏ।
ਹੁਣ ਸਾਰਾ ਪਿੰਡ ਇੱਥੇ ਮੌਜੂਦ ਹੈ?
ਸਾਰਾ ਪਿੰਡ ਸਵੇਰ ਦਾ, ਪਿੰਡ ਦੇ ਵਿੱਚ ਤੇ ਇੰਨਾ ਸੋਗਮਈ ਮਾਹੌਲ। ਅਸੀਂ ਚਾਹੁੰਦੇ ਆ ਵੀ ਡਾਕਟਰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਰਕਾਰ ਨੂੰ ਇਹੀ ਬੇਨਤੀ ਆ ਵੀ ਡਾਕਟਰ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਪੁਲਿਸ ਮੁਲਾਜ਼ਮ ਹੈਗੇ ਨੇ ਨਾਲ, ਠੀਕ ਹੈ। ਤੇ ਉਹ ਤੋਂ ਬਾਅਦ
ਕੀ ਮਸਲਾ ਜੀ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਜਿਹੜੀ ਲੇਡੀ ਆ ਉਸਦੀ ਜਿਹੜੀ ਡੈਥ ਹੋਈ ਹੈ, ਕੀ ਮਸਲਾ ਕੀ ਹੈ ਜੀ?
ਕੁਛ ਨਹੀਂ ਮਸਲਾ ਜੀ, ਆਈ ਹੈ ਮੇਰੇ ਕੋਲ ਪੇਸ਼ੈਂਟ, ਜਿਵੇਂ ਨਾਰਮਲ ਰੂਟੀਨ ਚ ਆਉਂਦੇ ਨੇ ਪੇਸ਼ੈਂਟ। ਉਹਦੀ ਬੱਚਿਆਂ ਦਾ ਮੂੰਹ ਖੁੱਲ੍ਹਾ ਪਿਆ ਸੀਗਾ, ਅਸੀਂ ਉਹਦੀ ਡਿਲੀਵਰੀ ਕੀਤੀ ਹੈ। ਛੇ ਵਜੇ ਆਈ ਹੈ, ਸੱਤ ਵਜੇ ਡਿਲੀਵਰੀ ਹੋ ਗਈ ਹੈ। ਕੋਈ ਜ਼ਬਰਦਸਤੀ ਡਿਲੀਵਰੀਆਂ ਕਰ ਸਕਦੇ ਦੱਸੋ ਤੁਸੀਂ? ਬਸ ਫਿਰ ਥੋੜ੍ਹੇ ਸਵਾ ਅੱਠ ਵਜੇ ਉਹਨੂੰ ਬਿਲਕੁਲ ਸੈੱਟ ਕਰਕੇ ਅੰਦਰੋਂ, ਜਿਵੇਂ ਪੇਸ਼ੈਂਟ ਦਾ ਅਸੀਂ ਰੂਟੀਨ 'ਚ ਬੀਪੀ ਪਲਸ ਦੇਖਣਾ ਹੁੰਦਾ ਸਾਰਾ ਕਰਕੇ ਬਾਹਰ ਆਏ ਹਾਂ, ਜੋਤ ਬੱਤੀ ਕਰਨ ਲੱਗੇ ਹਾਂ, ਆਪਣਾ ਓਪੀਡੀ ਬੈਠੀ ਸੀ ਉਹ ਦੇਖਣ ਲੱਗੇ ਹਾਂ। ਉਸ ਤੋਂ ਬਾਅਦ ਸਡਨਲੀ ਉਹ ਨੌ ਵਜੇ ਉਹਦੀ ਉਹਨੂੰ ਬਲੀਡਿੰਗ ਹੋ ਗਈ ਹੈ ਬਸ।
ਨਹੀਂ, ਉਹਨਾਂ ਦਾ ਕਹਿਣਾ ਬਲੀਡਿੰਗ ਜ਼ਿਆਦਾ ਹੋ ਗਈ ਸੀ, ਸਾਨੂੰ ਦੱਸਿਆ ਨਹੀਂ ਗਿਆ। ਦੋ ਘੰਟੇ ਬਾਅਦ ਘੰਟੇ ਬਾਅਦ ਦੱਸਿਆ ਗਿਆ ਜਿਹੜਾ ਉਹ ਕਹਿ ਰਹੇ ਨੇ।
ਨਹੀਂ, ਕਿਉਂ ਨਹੀਂ ਦੱਸ ਨਹੀਂ ਦੋ ਇਹ ਸਵਾਲ ਗਲਤ ਹੈ। ਦੋ ਨਹੀਂ ਨਹੀਂ, ਸਵਾਲ ਦੋ ਦੋ ਘੰਟੇ ਤੋਂ ਤਿੰਨ ਘੰਟੇ ਟੋਟਲ ਡਿਲੀਵਰੀ ਨੂੰ ਹੋਏ ਨੇ। ਦਸ ਵਜੇ ਪੇਸ਼ੈਂਟ ਉੱਥੇ ਵੀ ਪਹੁੰਚ ਗਏ, ਤਿੰਨ ਦੋ ਘੰਟੇ ਕਿਵੇਂ ਹੋ ਗਏ ਦੱਸੋ?
ਡਿਲੀਵਰੀ ਇਸੀ ਜਗ੍ਹਾ ਤੇ ਹੋਈ ਹੈ?
ਹਾਂਜੀ ਹਾਂਜੀ, ਠੀਕ ਹੈ।
ਉਦੋਂ ਬੱਚ- ਜੱਚਾ ਬੱਚਾ ਠੀਕ ਹੈ।
ਬੱਚਾ ਠੀਕ ਹੈ। ਹਾਂਜੀ।
ਤੇ ਮੈਮ, ਕਿਵੇਂ ਦੇਖਦੇ ਹੋ ਪਰਿਵਾਰ ਦੇ ਇਲਜ਼ਾਮਾਂ ਨੂੰ?
ਉਹ ਤੁਹਾਨੂੰ ਕੁਛ ਵੀ ਕਹਿ ਸਕਦੇ ਆ ਜੀ।
ਕਰ ਰਿਹਾ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ, ਉਦੋਂ ਸਾਨੂੰ ਦੱਸਿਆ ਨਹੀਂ ਗਿਆ।
ਨਹੀਂ, ਦੱਸਿਆ ਗਿਆ ਵੀਰ ਜੀ, ਉਹਨਾਂ ਦੇ ਬੰਦਿਆਂ ਨੂੰ ਵੀ ਅੰਦਰ, ਬੰਦਿਆਂ ਨੂੰ ਵੀ, ਨਹੀਂ ਨਹੀਂ, ਬੰਦਿਆਂ ਨੂੰ ਵੀ ਖੜਾਇਆ ਗਿਆ ਅੰਦਰ।
ਉਸ ਤੋਂ ਬਾਅਦ ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਤਾ ਗਿਆ। ਜੇ ਸਾਨੂੰ ਪਹਿਲਾਂ ਕਹਿੰਦੇ ਤਾਂ ਸਾਡਾ ਪੇਸ਼ੈਂਟ ਬਚ ਜਾਂਦਾ।
ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਘ- ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ।
ਹਾਂਜੀ,
ਮੈਂ ਕਿਹਾ ਤੁਸੀਂ ਉਹਦੀ ਕਿ ਰਜਿੰਦਰਾ 'ਚ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ ਦੋ ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋਵੋ ਮੇਰੀ ਜਗ੍ਹਾ ਤੇ, ਤੁਸੀਂ ਕੀ ਕਰੋਗੇ, ਦੱਸੋ?
ਆਬਵੀਅਸਲੀ, ਮਤਲਬ ਤੁਸੀਂ ਕਹਿੰਦੇ ਹੋ ਸਾਡੀ ਕੋਈ ਨੈਗਲੀਜੈਂਸੀ ਨਹੀਂ।
ਨਹੀਂ ਨਹੀਂ ਨਹੀਂ, ਨਿਗਲੀਜੈਂਸੀ ਨਹੀਂ, ਰੱਬ ਵੱਲੋਂ ਕੁਛ ਆ ਜਾਵੇ ਤਾਂ ਆਪਾਂ ਕੁਛ ਕਰ ਨਹੀਂ ਨਾ ਸਕਦੇ ਕਿ ਦੱਸੋ।
ਰੱਬ ਵੱਲੋਂ ਮਤਲਬ ਕਿਵੇਂ?
ਨਹੀਂ ਨਹੀਂ, ਐਵੇਂ ਹੈ ਨਾ ਉਹਨੇ ਕਿ ਸਵਾ ਅ, ਸਵਾ ਸੱਤ ਵਜੇ ਡਿਲੀਵਰੀ ਹੋਈ ਹੈ, ਨੌ ਵਜੇ ਤੱਕ, ਹਾਂਜੀ, ਨੌ ਵਜੇ ਤੱਕ ਪੂਰਾ ਪੇਸ਼ੈਂਟ ਸੈੱਟ ਹੈ।
ਸਵਾ ਸੱਤ ਸ਼ਾਮੀ ਜੀ? ਠੀਕ ਹੈ।
ਠੀਕ ਹੈ ਨਾ, ਨੌ ਤੇ ਦਸ ਦੇ ਵਿੱਚ ਵਿੱਚ ਉਹਨੂੰ ਇਹ ਦਿੱਕਤ ਹੋਈ ਹੈ, ਘੰਟੇ ਦੇ ਵਿੱਚ ਅਸੀਂ ਉਹਨੂੰ ਰੈਫਰ ਵੀ ਕਰ ਦਿੱਤਾ ਹੈ।
ਮੈਮ, ਜਦੋਂ ਉਰੋਂ ਗਏ ਨੇ ਉਦੋਂ ਜਿੰਦਾ ਸੀ ਜੀ ਇਹ?
ਹਾਂਜੀ ਹਾਂਜੀ, ਕਿਉਂ ਨਹੀਂ, ਬੀ ਪੀ, ਪਲਸ ਸਾਰਾ ਕੁਝ ਸੀਗਾ, ਬੀ ਪੀ, ਪਲਸ ਸਾਰਾ ਕੁਝ ਠੀਕ ਸੀਗਾ ਉਹਦਾ।
ਤੁਸੀਂ ਰੈਫਰ ਕੀਤਾ
ਸਾਡੇ ਬੰਦੇ ਲੈ ਕੇ ਗਏ ਨੇ ਉੱਥੇ, ਛੱਡ ਕੇ ਆਏ ਨੇ, ਫਾਈਲ ਬਣਵਾ ਕੇ ਆਏ ਨੇ। ਫਾਈਲ ਦੇ ਵਿੱਚ ਉਹਨਾਂ ਦੀ ਸਾਰੇ ਉਹਨਾਂ ਦੇ ਜੋ ਵੀ ਉਹਨਾਂ ਦੀ ਫਾਰਮੈਲਿਟੀਜ਼ ਨੇ, ਭੱਜ ਭੱਜ ਕੇ ਕਰਾ ਕੇ ਆਏ।
ਤੇ ਰਜਿੰਦਰਾ ਤੁਸੀਂ ਰੈਫਰ ਕੀਤਾ ਸੀ ਉਹਨਾਂ ਨੂੰ?
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਰਜਿੰਦਰਾ 'ਚ ਜਾਣਾ ਹੈ ਕਿ ਉੱਥੇ ਜਾਣਾ ਹੈ ਕੋਲੰਬੀਆ ਦੇ ਵਿੱਚ।
ਰੈਫਰ ਕਰਨ ਦਾ ਕੀ ਮਤਲਬ ਸੀ ਤੁਹਾਡਾ ਫਿਰ?
ਇਹੀ ਜੀ, ਬਲੀਡਿੰਗ ਕਰਕੇ।
ਬਲੀਡਿੰਗ ਮਤਲਬ ਸੱਤ ਵਜੇ ਡਿਲੀਵਰੀ ਹੋਈ ਹੈ, ਸਵਾ ਨੌ ਵਜੇ
ਹਾਂਜੀ। ਨੌ ਨੌ ਵਜੇ ਬਲੀਡਿੰਗ ਹੋਈ ਹੈ ਇੱਕਦਮ।
ਡਿਲੀਵਰੀ ਸੱਤ ਵਜੇ ਹੋਈ ਹੈ, ਸਵਾ ਸੱਤ ਵਜੇ ਹੋਈ ਹੈ, ਠੀਕ ਹੈ।
ਹਾਂ, ਸਵਾ ਸੱਤ ਵਜੇ ਡਿਲੀਵਰੀ ਹੋਈ।